ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਰਿਵਾਰਿਕ ਕਲੇਸ਼ ਨੇ ਖਤਮ ਕਰ ਦਿੱਤਾ ਕੈਰੀਅਰ, ਕਦੇ ਟੀਮ ਦੀ ਸੀ ਸ਼ਾਨ, ਹੁਣ ਕੋਈ ਨਹੀਂ ਪੁੱਛਦਾ। ਆਈ ਸੀ ਸੀ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਛੱਬੀ ਲਈ ਹਾਲ ਹੀ ਵਿੱਚ ਟੀਮ ਇੰਡੀਆ ਦਾ ਐਲਾਨ ਕੀਤਾ ਗਿਆ। ਟੀਮ ਐਲਾਨ ਤੋਂ ਠੀਕ ਪਹਿਲਾਂ ਦੱਖਣੀ ਅਫਰੀਕਾ ਵਿਰੁੱਧ ਟੀ ਟਵੰਟੀ ਲੜੀ ਵਿੱਚ ਉਪ-ਕਪਤਾਨ ਉਪ-ਕਪਤਾਨ ਵਜੋਂ ਸੇਵਾ ਨਿਭਾਉਣ ਵਾਲੇ ਸ਼ੁਭਮਨ ਗਿੱਲ ਨੂੰ ਇਸ ਟੀਮ ਵਿੱਚ ਸ਼ਾਮਲ ਨਹੀਂ ਕੀਤਾ ਗਿਆ ਸੀ। ਗਿੱਲ ਦੀ ਟੀਮ ਨੂੰ ਛੱਡਣ ਨਾਲ ਕਾਫੀ ਚਰਚਾ ਹੋਈ, ਪਰ ਕੁਝ ਖਿਡਾਰੀ ਅਜਿਹੇ ਹਨ ਜੋ ਪਿਛਲੇ ਟੀ ਟਵੰਟੀ ਵਿਸ਼ਵ ਕੱਪ ਟੀਮ ਦਾ ਹਿੱਸਾ ਸਨ, ਪਰ ਉਨ੍ਹਾਂ ਬਾਰੇ ਕੋਈ ਚਰਚਾ ਨਹੀਂ ਹੈ। ਇੰਨਾ ਹੀ ਨਹੀਂ, ਟੀਮ ਇੰਡੀਆ ਵਿੱਚ ਵਾਪਸੀ ਦੀਆਂ ਉਨ੍ਹਾਂ ਦੀਆਂ ਉਮੀਦਾਂ ਵੀ ਲਗਭਗ ਖਤਮ ਹੋ ਗਈਆਂ ਹਨ। ਇਹ ਕੋਈ ਹੋਰ ਨਹੀਂ ਸਗੋਂ ਯੁਜ਼ਵੇਂਦਰ ਚਾਹਲ ਹੈ। ਚਾਹਲ ਕਦੇ ਟੀਮ ਇੰਡੀਆ ਦੀ ਗੇਂਦਬਾਜ਼ੀ ਦਾ ਮਾਣ ਸੀ। ਜਦੋਂ ਇਹ ਪਤਲਾ ਖਿਡਾਰੀ ਮੈਦਾਨ 'ਤੇ ਉਤਰਿਆ ਤਾਂ ਸਭ ਤੋਂ ਵਧੀਆ ਬੱਲੇਬਾਜ਼ ਵੀ ਉਸਦੀ ਸਪਿਨ ਦਾ ਸਾਹਮਣਾ ਨਹੀਂ ਕਰ ਸਕੇ। ਚਾਹਲ ਟੀਮ ਇੰਡੀਆ ਦੀ ਜਿੱਤ ਦੀ ਗਾਰੰਟੀ ਬਣ ਗਿਆ ਸੀ, ਖਾਸ ਕਰਕੇ ਟੀ ਟਵੰਟੀ ਫਾਰਮੈਟ ਵਿੱਚ, ਪਰ ਅਚਾਨਕ ਉਹ ਟੀਮ ਤੋਂ ਗਾਇਬ ਹੋ ਗਿਆ। ਕੁਲਦੀਪ ਯਾਦਵ, ਅਕਸ਼ਰ ਪਟੇਲ, ਵਾਸ਼ਿੰਗਟਨ ਸੁੰਦਰ ਅਤੇ ਵਰੁਣ ਚੱਕਰਵਰਤੀ ਵਰਗੇ ਸਪਿਨ ਵਿਕਲਪਾਂ ਨੇ ਉਸ ਦੀ ਜਗ੍ਹਾ ਲੈ ਲਈ। ਇਸ ਨਾਲ ਇਹ ਸਵਾਲ ਉੱਠਦਾ ਹੈ ਕਿ ਚਾਹਲ ਚੋਣਕਾਰਾਂ ਦੀਆਂ ਨਜ਼ਰਾਂ ਤੋਂ ਕਿਵੇਂ ਖਿਸਕ ਗਿਆ। ਪੰਦਰਾਂ ਸਾਲਾ ਯੁਜ਼ਵੇਂਦਰ ਚਾਹਲ ਨੇ ਟੀਮ ਇੰਡੀਆ ਲਈ ਆਖਰੀ ਵਾਰ ਅਗਸਤ ਦੋ ਹਜ਼ਾਰ ਤੇਈ ਵਿੱਚ ਖੇਡਿਆ ਸੀ। ਬਾਅਦ ਵਿੱਚ ਉਸ ਨੂੰ ਟੀ ਟਵੰਟੀ ਟੀਮ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਉਹ ਪਲੇਇੰਗ ਇਲੈਵਨ ਵਿੱਚ ਸ਼ਾਮਲ ਨਹੀਂ ਹੋਇਆ। ਉਸ ਦਾ ਆਖਰੀ ਟੀ ਟਵੰਟੀ ਮੈਚ ਵੈਸਟ ਇੰਡੀਜ਼ ਵਿਰੁੱਧ ਸੀ, ਜਿੱਥੇ ਉਸ ਨੇ ਚਾਰ ਓਵਰਾਂ ਵਿੱਚ ਇਕਵੰਜਾ ਦੌੜਾਂ ਦਿੱਤੀਆਂ ਅਤੇ ਵਿਕਟ ਨਹੀਂ ਲਏ। ਉਸ ਦਾ ਆਖਰੀ ਇੱਕ ਰੋਜ਼ਾ ਮੈਚ ਜ਼ਿੰਬਾਬਵੇ ਵਿਰੁੱਧ ਸੀ। ਇਸ ਮੈਚ ਵਿੱਚ ਚਾਹਲ ਨੇ ਦੋ ਸੱਤ ਦੋ ਓਵਰਾਂ ਵਿੱਚ ਤਰਤਾਲੀ ਦੌੜਾਂ ਦੇ ਕੇ ਦੋ ਵਿਕਟਾਂ ਲਈਆਂ। ਉਦੋਂ ਤੋਂ ਟੀਮ ਇੰਡੀਆ ਦੇ ਇਸ ਸਟਾਰ ਨੂੰ ਦੁਬਾਰਾ ਖੇਡਣ ਦਾ ਮੌਕਾ ਨਹੀਂ ਮਿਲਿਆ। ਅਜਿਹਾ ਨਹੀਂ ਹੈ ਕਿ ਯੁਜ਼ਵੇਂਦਰ ਚਾਹਲ ਨੇ ਟੀਮ ਇੰਡੀਆ ਵਿੱਚ ਵਾਪਸੀ ਦੀ ਕੋਸ਼ਿਸ਼ ਨਹੀਂ ਕੀਤੀ। ਘਰੇਲੂ ਕ੍ਰਿਕਟ ਤੋਂ ਇਲਾਵਾ ਚਾਹਲ ਨੇ ਇੰਗਲੈਂਡ ਵਿੱਚ ਕਾਊਂਟੀ ਮੈਚ ਵੀ ਖੇਡੇ ਅਤੇ ਵਿਕਟਾਂ ਲਈਆਂ, ਪਰ ਬਦਕਿਸਮਤੀ ਨਾਲ ਉਹ ਟੀਮ ਇੰਡੀਆ ਵਿੱਚ ਜਗ੍ਹਾ ਪੱਕੀ ਨਹੀਂ ਕਰ ਸਕਿਆ। ਚਾਹਲ ਨੇ ਇੰਡੀਅਨ ਪ੍ਰੀਮੀਅਰ ਲੀਗ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਟੀਮ ਇੰਡੀਆ ਤੋਂ ਬਾਹਰ ਕੀਤੇ ਜਾਣ ਤੋਂ ਬਾਅਦ ਚਾਹਲ ਨੇ ਆਈ ਪੀ ਐੱਲ ਦੇ ਦੋ ਸੀਜ਼ਨਾਂ ਵਿੱਚ ਚੌਂਤੀ ਵਿਕਟਾਂ ਲਈਆਂ, ਪਰ ਇਸ ਦੇ ਬਾਵਜੂਦ ਟੀਮ ਵਿੱਚ ਉਸਦਾ ਸ਼ਾਮਲ ਨਾ ਹੋਣਾ ਕਾਫੀ ਹੈਰਾਨੀਜਨਕ ਹੈ। ਪਰਿਵਾਰਕ ਕਲੇਸ਼ ਨੇ ਯੁਜ਼ਵੇਂਦਰ ਚਾਹਲ ਦੀ ਟੀਮ ਇੰਡੀਆ ਵਿੱਚ ਵਾਪਸੀ ਨੂੰ ਵੀ ਪ੍ਰਭਾਵਿਤ ਕੀਤਾ। ਚਾਹਲ ਨੇ ਇਸ ਸਾਲ ਮਾਰਚ ਵਿੱਚ ਆਪਣੀ ਸਾਬਕਾ ਪਤਨੀ ਧਨਸ਼੍ਰੀ ਵਰਮਾ ਨੂੰ ਤਲਾਕ ਦੇ ਦਿੱਤਾ ਸੀ। ਇਸ ਘਟਨਾ ਨੇ ਉਨ੍ਹਾਂ ਲਈ ਇੱਕ ਵੱਖਰੀ ਛਵੀ ਬਣਾਈ। ਧਨਸ਼੍ਰੀ ਵਰਮਾ ਤੋਂ ਤਲਾਕ ਤੋਂ ਬਾਅਦ ਚਾਹਲ ਲੰਬੇ ਸਮੇਂ ਤੱਕ ਕ੍ਰਿਕਟ ਦੇ ਮੈਦਾਨ ਤੋਂ ਦੂਰ ਰਹੇ। ਹਾਲਾਂਕਿ ਚਾਹਲ ਨੇ ਇਨ੍ਹਾਂ ਮੁਸ਼ਕਲਾਂ ਨੂੰ ਦੂਰ ਕੀਤਾ ਹੈ ਅਤੇ ਹਾਲ ਹੀ ਵਿੱਚ ਸਈਅਦ ਮੁਸ਼ਤਾਕ ਅਲੀ ਟਰਾਫੀ ਵਿੱਚ ਹਰਿਆਣਾ ਲਈ ਖੇਡਿਆ ਹੈ। ਚਾਹਲ ਚੌਵੀ ਦਸੰਬਰ ਤੋਂ ਸ਼ੁਰੂ ਹੋਣ ਵਾਲੀ ਵਿਜੇ ਹਜ਼ਾਰੇ ਟਰਾਫੀ ਵਿੱਚ ਸ਼ਾਮਲ ਨਹੀਂ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।